ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ G24 media network. ਮੈਂ ਰਿਸ਼ਪਾਲ ਸਿੰਘ ਬੱਧਨੀ। ਨਸ਼ਿਆਂ ਖਿਲਾਫ ਸਖਤ ਕੀਤੀ ਗਈ ਕਾਰਵਾਈ। ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਵੱਲੋਂ ਥਾਣਾ ਨਿਹਾਲ ਸਿੰਘ ਵਾਲਾ, ਥਾਣਾ ਬੱਧਨੀ ਕਲਾਂ ਤੇ ਥਾਣਾ ਅਜੀਤਵਾਲ ਵਿਖੇ ਜੋ ਕਿ ਸਰਚ ਆਪਰੇਸ਼ਨ ਪਿੰਡਾਂ ਦੇ ਵਿੱਚ ਕੀਤਾ ਗਿਆ। ਆਓ ਡੀਐਸਪੀ ਨਿਹਾਲ ਸਿੰਘ ਵਾਲਾ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਹੜੀ ਕੱਲ ਰਿਕਵਰੀ ਕੀਤੀ ਹੈ ਸਰ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕੀਤੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਆਪਣੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਮੋਗਾ, ਜੋ ਉਹਨਾਂ ਦੀ ਡਾਇਰੈਕਸ਼ਨ ਤੇ ਜਿਹੜੀ ਅਸੀਂ ਕੱਲ ਕਾਸੋ ਆਪਰੇਸ਼ਨ ਕੀਤਾ ਸੀ ਸਬ ਡਿਵੀਜ਼ਨ ਨਿਹਾਲ ਸਿੰਘ ਵਾਲੇ ਦੇ ਏਰੀਏ ਦੇ ਵਿੱਚ, ਜਿਹੜੇ ਅਸੀਂ ਤਿੰਨੇ ਜਿਹੜੇ ਐਸਐਚਓ ਬੱਧਨੀ ਕਲਾਂ, ਨਿਹਾਲ ਸਿੰਘ ਵਾਲਾ ਤੇ ਅਜੀਤਵਾਲ, ਤਿੰਨੇ ਐਸ ਦੇ ਜਿਹੜੇ ਥਾਣਿਆਂ ਦੀ ਫੋਰਸ ਇਕੱਠੀ ਕਰਕੇ ਤੇ ਅਸੀਂ ਕਾਸੋ ਆਪਰੇਸ਼ਨ ਕੀਤਾ ਸੀ, ਜਿਸ ਦੌਰਾਨ ਸਾਨੂੰ ਜਿਹੜੇ ਵਧੀਆ ਰਿਕਵਰੀ ਮਿਲੀ ਹੈ ਤੇ ਅਸੀਂ ਇਹਦੇ 'ਚ ਪੰਜ ਐਫਆਈਆਰ ਦਰਜ ਕੀਤੀਆਂ ਨੇ। ਅਜੀਤਵਾਲ ਜਿਹੜੀ ਇੱਕ ਐਫਆਈਆਰ ਦਰਜ ਕੀਤੀ ਹੈ, ਉਹਦੇ 'ਚ ਆਪਣੇ 151/25, ਇਹਦੇ 'ਚ ਅਸੀਂ ਦੋ ਜਿਹੜੇ ਬੰਦੇ ਆ ਜਿਹੜੇ ਗ੍ਰਿਫਤਾਰ ਕੀਤੇ ਨੇ। ਇਹਨਾਂ ਦਾ ਨਾਮ ਦਲਜੀਤ ਸਿੰਘ, ਇਹ ਹੈਗਾ ਕੋਕਰੀ ਬੂਟਰਾਂ ਦਾ, ਤੇ ਦੂਸਰਾ ਹੈਗਾ ਜਸਬੀਰ ਸਿੰਘ, ਇਹ ਚੂੜ ਚੱਕ ਦਾ। ਤੇ ਇਹਨਾਂ ਕੋਲੋਂ 10 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ ਤੇ ਦੋ ਨਿਹਾਲ ਸਿੰਘ ਵਾਲੇ ਐਫਆਈਆਰ ਦਰਜ ਕੀਤੀਆਂ ਨੇ। ਇਹ ਹੋਈਆਂ ਨੇ 229/25। ਇਹਦੇ ਵਿੱਚ ਸੁਖਦੀਪ ਸਿੰਘ ਉਰਫ ਸਨੀ, ਪੁੱਤਰ ਦਰਸ਼ਨ ਸਿੰਘ ਬਿਲਾਸਪੁਰ ਦਾ, ਇਹਦੇ ਕੋਲੋਂ ਅਸੀਂ ਜਿਹੜਾ 10 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਤੇ ਇੱਕ ਦੂਸਰਾ ਪਰਚਾ ਹੋਇਆ 230/25, ਇਹਦੇ 'ਚ ਅਸੀਂ ਗ੍ਰਿਫਤਾਰ ਕੀਤਾ ਤਰਸੇਮ ਸਿੰਘ ਸਨ ਆਫ ਜਗਸੀਰ ਸਿੰਘ, ਇਹ ਨਿਹਾਲ ਸਿੰਘ ਵਾਲੇ ਦਾ, ਇਹਦੇ ਕੋਲੋਂ 15 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਹੈ। ਤੇ ਦੋ ਪਰਚੇ ਜਿਹੜੇ ਦਰਜ ਕੀਤੇ ਨੇ ਬੱਧਨੀ ਕਲਾਂ, ਇਹਦੇ ਵਿੱਚ 249/25, ਇਹਦੇ 'ਚ ਗ੍ਰਿਫਤਾਰ ਕੀਤਾ ਮਨਪ੍ਰੀਤ ਸਿੰਘ ਸਨ ਆਫ ਗੋਰਾ ਸਿੰਘ, ਤੇ ਇਹ ਰਹਿਣ ਵਾਲਾ ਹੈਗਾ ਰਾਊਕੇ ਰੋਡ ਬੱਧਨੀ ਕਲਾਂ ਦਾ। ਇਹਦੇ ਪਾਸੋਂ 50 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਤੇ ਇਸ ਤੋਂ ਇਲਾਵਾ 250/25 ਮੁਕੱਦਮਾ ਦਰਜ ਕੀਤਾ ਹੈ। ਇਹ ਹੈਗਾ ਆਕਾਸ਼ਦੀਪ ਸਿੰਘ ਉਰਫ ਬੜੀ, ਪੁੱਤਰ ਰਾਮ ਸਿੰਘ, ਇਹ ਰਾਊਕੇ ਰੋਡ ਬੱਧਨੀ ਕਲਾਂ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ 35 ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਨੇ। ਤੇ ਇਹਨਾਂ ਦਾ ਅਸੀਂ ਜਿਹੜਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਤੇ ਹੋਰ ਵੀ ਜਿਹੜੇ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਇਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਜਿਹੜੇ ਲਿੰਕ ਨੇ, ਉਹ ਵੀ ਅਸੀਂ ਪਤਾ ਕਰਾਂਗੇ।
ਸਰ, ਇਹਨਾਂ ਦੇ ਪਹਿਲਾਂ ਹੀ ਪਰਚੇ ਹੈਗੇ ਜੀ?
ਹਾਂਜੀ, ਪਹਿਲਾਂ ਇਹਨਾਂ ਤੇ ਆਪਣੇ ਜਿਹੜਾ ਨਿਹਾਲ ਸਿੰਘ ਵਾਲੇ ਸੁਖਦੀਪ ਸਿੰਘ ਹੈ, ਜਿਹਦੇ ਕੋਲੋਂ 10 ਗ੍ਰਾਮ ਰਿਕਵਰ ਹੋਈ, ਇਹਦੇ ਤੇ ਪਹਿਲਾਂ ਵੀ ਐਂਟੀ ਦਾ ਜਿਹੜਾ ਨਿਹਾਲ ਸਿੰਘ ਵਾਲੇ ਪਰਚਾ ਦਰਜ ਹੈ। ਤੇ ਦੂਸਰਾ ਜਿਹੜਾ ਤਰਸੇਮ ਸਿੰਘ ਹੈ, ਨਿਹਾਲ ਸਿੰਘ ਵਾਲੇ ਦਾ, ਇਹਦੇ ਕੋਲੋਂ ਵੀ ਜਿਹੜਾ ਇਹਦੇ ਤੇ ਪੰਜ ਪਰਚੇ ਦਰਜ ਨੇ, ਦੋ ਐਂਟੀ ਦੇ ਤੇ ਤਿੰਨ ਐਕਸਾਈਜ਼ ਦੇ ਪਰਚੇ ਦਰਜ ਨੇ। ਤੇ ਜਿਹੜੇ ਅਸੀਂ ਇਹ ਪਿੰਡ ਹੈਗੇ ਨੇ, ਕਾਸੋ ਆਪਰੇਸ਼ਨ ਜਿਹੜਾ ਕਰਿਆ, ਨਿਹਾਲ ਸਿੰਘ ਵਾਲਾ, ਚੂੜ ਚੱਕ, ਬੱਧਨੀ ਕਲਾਂ ਤੇ ਪੱਤੋ ਹੀਰਾ ਸਿੰਘ ਬਿਲਾਸਪੁਰ ਤੇ ਹਿੰਮਤਪੁਰਾ, ਇਹਨਾਂ ਦੇ ਵਿੱਚ ਅਸੀਂ ਕਰਿਆ।
Thank you sir.